ਹਾਂਜੀ, ਅੱਜ ਮੈਂ ਪਹੁੰਚੀ ਹਾਂ ਪਿੰਡ ਗੁੰਮਟੀ ਦੇ ਸਬ ਸੈਂਟਰ ਵਿੱਚ। ਤੁਹਾਨੂੰ ਸਬ ਸੈਂਟਰ ਦੀ ਹਾਲਤ, ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਹੋਇਆ, ਉਹਦੀ ਹਾਲਤ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਉਣੇ ਆ। ਆਹ ਦੇਖੋ, ਖਿੜਕੀ ਆ ਜਿਹੜੀ ਟੁੱਟ ਚੁੱਕੀ ਆ, ਜਿਹੜੇ ਇਹਦੇ ਵਿੱਚ ਦੀ ਨਾ ਸੱਪ, ਨਿਉਲੇ, ਜ਼ਹਿਰੀਲੇ ਜਾਨਵਰ ਅੰਦਰ ਲੰਘ ਜਾਂਦੇ ਨੇ, ਜੀਵ ਜੰਤੂ, ਜੋ ਕਿ ਨੁਕਸਾਨਦਾਇਕ ਆ। ਆਹ ਦੇਖੋ, ਜਿਹੜੀ ਜਗ੍ਹਾ ਤੇ ਇਹ ਇਮਾਰਤ ਬਣੀ ਹੋਈ ਆ ਨਾ, ਪਹਿਲਾਂ ਇੱਥੇ ਛੱਪੜ ਹੁੰਦਾ ਸੀ, ਜਿਹਦੇ ਕਾਰਨ ਥੋੜੀਆਂ ਮੋਟੀਆਂ ਤਰੇੜਾਂ ਤਾਂ ਪਹਿਲਾਂ ਵੀ ਸੀ, ਪਰ ਲਗਾਤਾਰ ਬਾਰਿਸ਼ ਹੋਣ ਕਾਰਨ ਇਹ ਟੁੱਟਣ ਕਿਨਾਰੇ ਹੋ ਗਈ। ਆਹ ਦੇਖੋ, ਪੂਰੀ ਤਰ੍ਹਾਂ ਇਹ ਆ ਜਿਹੜੀ ਕੰਧ ਆ ਤਰੇੜ ਖਾ ਚੁੱਕੀ ਹੈ। ਕੱਲੀ ਇੱਕ ਕੰਧ ਨਹੀਂ, ਸਾਰੀ ਬਿਲਡਿੰਗ ਆ ਜਿਹੜੀ ਕੰਧਾਂ ਫਟ ਚੁੱਕੀਆਂ ਨੇ। ਆਹ ਦੇਖੋ, ਧੁਰ ਤੋਂ ਲੈ ਕੇ ਨੀਚੇ ਤੱਕ ਸਾਰਾ ਕਮਰਾ ਜਿਹੜਾ ਕਿਸੇ ਵੀ ਟਾਈਮ ਡਿੱਗ ਸਕਦਾ। ਕੱਲਾ ਇੱਕ ਕਮਰਾ ਨਹੀਂ, ਸਾਰਾ ਹੀ। ਆਹ ਦੇਖੋ, ਆਹ ਵੀ ਸਾਰੀਆਂ ਤਰੇੜਾਂ ਨੇ ਜਿਹੜੀਆਂ ਕੰਧਾਂ ਛੱਡ ਚੁੱਕੀਆਂ ਨੇ, ਰੇਤਾ ਬਾਜਰੀ ਨੀਚੇ ਗਿਰਨ ਲੱਗ ਗਿਆ। ਕਿਸੇ ਵੀ ਸਮੇਂ ਜਿਹੜਾ ਹਾਦਸਾ ਵਾਪਰ ਸਕਦਾ। ਦੇਖੋ, ਉਹ ਕਿੱਡੀ ਵੱਡੀ ਤਰੇੜ ਆ। ਇਹ ਨੇ ਸਾਡੇ ਮੈਮ ਕੁਲਵਿੰਦਰ ਕੌਰ ਜੀ। ਇਹ ਬੈਠੇ ਤਾਂ ਬੇਸ਼ੱਕ ਡਿਊਟੀ ਤੇ ਨੇ, ਪਰ ਇਹਨਾਂ ਦਾ ਦਿਲ ਇੱਥੇ ਧੱਕ ਧੱਕ ਕਰਦਾ ਬੈਠੇ ਹੋਏ ਕਿ ਕਿਸੇ ਵੀ ਸਮੇਂ ਹਾਦਸਾ ਵਾਪਰ ਸਕਦਾ। ਆਹ ਦੇਖੋ, ਆਹ ਕੰਧ ਤਾਂ ਡਰ ਲੱਗਦਾ ਹੱਥ ਲਗਾਉਂਦੇ ਹੋਏ ਵੀ, ਕਿਉਂਕਿ ਮਹਿਕਮਾ ਵੀ ਇਹਨਾਂ ਮੁਲਾਜ਼ਮਾਂ ਪ੍ਰਤੀ ਚਿੰਤਿਤ ਆ ਕਿ ਸਾਡੇ ਮੁਲਾਜ਼ਮ ਜਿੱਥੇ ਬੈਠੇ ਡਿਊਟੀ ਕਰਦੇ ਨੇ, ਜੇਕਰ ਇਮਾਰਤ ਡਿੱਗ ਗਈ ਤਾਂ ਹਾਦਸਾ ਵਾਪਰ ਗਿਆ ਤਾਂ ਜਾਨੀ ਨੁਕਸਾਨ ਹੋ ਸਕਦਾ। ਆਹ ਦੇਖੋ, ਚਾਰੇ ਪਾਸੇ ਜਿਹੜੀਆਂ ਕੰਧਾਂ ਨੇ ਬਹਿ ਚੁੱਕੀਆਂ ਨੇ, ਤਰੇੜਾਂ ਛੱਡ ਚੁੱਕੀਆਂ ਨੇ। ਜਿਹੜੀ ਬਾਉਂਡਰੀ ਵਾਲੀ ਕੰਧ ਆ ਉਹ ਵੀ ਸਾਰੀ ਦੀ ਸਾਰੀ ਬੈਠ ਚੁੱਕੀ ਆ। ਇੱਕ ਕਮਰਾ ਇਧਰੋਂ ਅਲੱਗ ਤੋਂ ਆ, ਜਿੱਥੇ ਇੱਕ ਬੇਸਹਾਰਾ ਤੇ ਗਰੀਬ ਪਰਿਵਾਰ ਰਹਿੰਦਾ। ਇਹ ਕਮਰਾ ਵੀ ਦੇਖੋ, ਇਹ ਵੀ ਤਰੇੜ ਖਾ ਚੁੱਕਾ ਸਾਰਾ ਦੀ ਸਾਰਾ। ਆਹ ਦੇਖੋ, ਇਹ ਕਮਰਾ ਕਿਸੇ ਵੀ ਸਮੇਂ ਡਿੱਗ ਸਕਦਾ। ਵਿਚਾਰਾ ਬਜ਼ੁਰਗ ਜੋੜਾ ਇੱਥੇ ਰਹਿੰਦਾ, ਉਹਨਾਂ ਦਾ ਨੁਕਸਾਨ ਹੋ ਸਕਦਾ। ਸਫਾਈ ਦਾ ਕੋਈ ਪ੍ਰਬੰਧ ਨਹੀਂ। ਹਾਂ, ਦੋ ਤਿੰਨ ਮਹੀਨਿਆਂ ਪਿੱਛੋਂ ਮੈਂ ਆਪਣੇ ਮਨਰੇਗਾ ਵਰਕਰ ਲਗਾ ਕੇ ਸਫਾਈ ਜ਼ਰੂਰ ਕਰਾ ਦਿੰਦੀ ਆ, ਉਹ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ। ਦੇਖੋ, ਪਿਛਲੇ ਜੂਨ ਮਹੀਨੇ 'ਚ ਹੀ ਮੈਂ ਸਫਾਈ ਕਰਵਾਈ ਸੀ, ਫਿਰ ਵੀ ਕਿੱਡਾ ਕਿੱਡਾ ਆਗਾ ਜਿਹੜਾ।
ਸਰਕਾਰ ਆ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਅਸੀਂ ਮੁਹੱਲਾ ਕਲੀਨਿਕ ਬਣਾਤੇ, ਪਰ ਅਸੀਂ ਇਹ ਕਿ ਸਾਡੇ ਸਬ ਸੈਂਟਰ ਨੂੰ ਡਿਸਪੈਂਸਰੀ ਦੇ ਵਿੱਚ ਹੀ ਤਬਦੀਲ ਕੀਤਾ ਜਾਵੇ ਤਾਂ ਕਿ ਇੱਥੇ ਡਾਕਟਰ ਬੈਠੇ, ਦਵਾਈਆਂ ਦਾ ਪ੍ਰਬੰਧ ਹੋਵੇ, ਪਿੰਡ ਵਾਲਿਆਂ ਨੂੰ ਕੋਈ ਔਖਾ ਨਾ ਹੋਵੇ, ਥੋੜੀ ਮੋਟੀ ਜਿਹੜੀ ਮੈਡੀਸਨ ਇੱਥੋਂ ਹੀ ਮਿਲ ਜਿਆ ਕਰੇ। ਆਹ ਦੇਖੋ, ਸਫਾਈ ਤਾਂ ਤੁਸੀਂ ਦੇਖ ਹੀ ਚੁੱਕੇ ਹੋ। ਜਿਹੜਾ ਸਿਹਤ ਸਹੂਲਤ ਕੇਂਦਰ ਹੈ, ਜਿਹੜਾ ਸਬ ਸੈਂਟਰ ਆ, ਜੇ ਆਪ ਹੀ ਬਿਮਾਰ ਆ ਤਾਂ ਉਹ ਪਿੰਡ ਦੇ ਲੋਕਾਂ ਨੂੰ ਕੀ ਸਿਹਤ ਆ, ਚੰਗੀ ਸਿਹਤ ਕੀ ਬਖਸ਼ੂ? ਇਸ ਲਈ ਮੇਰੀ ਮੰਗ ਹੈ ਸਾਡੀ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕਿ ਇਹ ਬਿਲਡਿੰਗ ਨੂੰ ਜੇ ਨਵੇਂ ਸਿਰੇ ਤੋਂ ਨਹੀਂ ਬਣਾ ਸਕਦੇ, ਘੱਟੋ ਘੱਟ ਇਹਦੀ ਮੁਰੰਮਤ ਤਾਂ ਕਰਵਾ ਦਿਓ, ਤਾਂ ਕਿ ਜਿਹੜਾ ਇੱਥੋਂ ਦਾ ਮੈਮ ਆਉਂਦੇ ਨੇ, ਇੱਥੇ ਆਸ਼ਾ ਵਰਕਰ ਵੀ ਬੈਠਦੇ ਨੇ, ਉਹ ਬੇਫਿਕਰ ਹੋ ਕੇ ਆਪਣਾ ਕੰਮ ਕਰਨ। ਨਹੀਂ ਤਾਂ ਉਹ ਚਿੰਤਾ 'ਚ ਡੁੱਬੇ ਰਹਿੰਦੇ ਨੇ। ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਤਾਂ ਆਉਣਾ ਹੀ ਆਉਣਾ, ਪਰ ਉਹਨਾਂ ਨੂੰ ਡਰ ਬਣਿਆ ਰਹਿੰਦਾ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਆ ਵੀ ਜੇਕਰ ਇਹ ਬਿਲਡਿੰਗ ਡਿੱਗ ਗਈ, ਸਾਡੇ ਉੱਪਰ ਡਿੱਗ ਪਈ ਤਾਂ ਜਾਨੀ ਨੁਕਸਾਨ ਹੋ। ਇਸ ਲਈ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਇਸ ਬਿਲਡਿੰਗ ਦੀ ਜਾਂ ਤਾਂ ਨਵੇਂ ਸਿਰੇ ਤੋਂ ਉਸਾਰੀ ਕੀਤੀ ਜਾਵੇ ਜਾਂ ਫਿਰ ਜਿਹੜੀ ਇਹ ਬਿਲਡਿੰਗ ਆ ਪੁਰਾਣੀ, ਜਿਹੜੀ ਡਿੱਗਣ ਕਿਨਾਰੇ ਆ, ਇਹਦੀ ਘੱਟੋ ਘੱਟ ਮੁਰੰਮਤ ਤਾਂ ਕਰਵਾਈ ਜਾਵੇ। ਮਿਲਦੇ ਹਾਂ ਕਿਸੇ ਹੋਰ ਮਸਲੇ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।